ਅੱਜ ਕਹਿ ਸਕਦੇ ਵੀ ਚਲੋ ਇੱਕ ਪੁੰਨ ਦਾ ਕੰਮ ਹੀ ਆ, ਜਾਨ ਚਾਹੇ ਆਪਣੇ ਪਸ਼ੂ ਦੀ ਹੈ, ਚਾਹੇ ਪੰਛੀ ਦੀ ਹੈ, ਚਾਹੇ ਜਾਨਵਰ ਦੀ, ਚਾਹੇ ਇਨਸਾਨ ਦੀ, ਉਹ ਆਪਣਾ ਫਰਜ਼ ਬਣਦਾ ਬਚਾਉਣਾ ਆਪਣੇ ਆਪ। ਚਲੋ ਜਿੱਥੇ ਨਹੀਂ ਆਪਾਂ ਨੂੰ ਪਤਾ ਲੱਗਦਾ, ਉਹਦੀ ਜਾਨ ਚਲੀ ਜਾਵੇ, ਗੱਲ ਵੱਖਰੀ ਆ। ਤਾਂ ਇਹ ਸਵੇਰੇ ਕੱਲ ਬਾਰਿਸ਼ ਪੈਣ ਕਰਕੇ ਅਸੀਂ ਇੱਥੇ ਬਿਜਲੀ ਦੀ ਜਿਹੜੇ ਆ ਅੱਗੇ ਤਾਰ ਲੈ ਕੇ ਜਾ ਰਹੇ ਸੀਗੇ, ਖੰਭਿਆਂ ਵਾਲਾ ਇੱਕ ਟੋਇਆ ਖੱਟਿਆ ਹੋਇਆ ਸੀਗਾ ਕਾਫੀ, ਲਗਭਗ 8 ਫੁੱਟ ਡੂੰਘਾ, ਜਿਹੜਾ ਵਰਮੇ ਨਾਲ ਖੱਟਦੇ ਆ। ਤਾਂ ਅਚਾਨਕ ਸਵੇਰੇ ਸਾਡੇ ਬੱਚੇ ਗਏ ਜਦੋਂ ਖੇਤ ਨੂੰ, ਤਾਂ ਉਹਨਾਂ ਨੇ ਟੋਇਆ ਵੇਖਿਆ ਵੀ ਕਾਹਦੇ ਵਾਸਤੇ ਖੱਟਿਆ ਆ। ਤਾਂ ਜਦੋਂ ਟੋਏ ਦੇ ਵਿੱਚ ਦੇਖਿਆ ਉਹਨਾਂ ਨੇ, ਤਾਂ ਕਾਲਾ ਨਾਗ ਜਿਹੜਾ ਆ ਵਿੱਚ ਡਿੱਗਿਆ ਹੋਇਆ ਸੀਗਾ। ਫਿਰ ਉਹਨਾਂ ਜਾ ਕੇ ਸਾਨੂੰ ਦੱਸਿਆ ਉੱਥੇ ਖੇਤ, ਕਹਿੰਦੇ ਵੀ ਜਿਹੜਾ ਆਪਣਾ ਟੋਇਆ ਮਾਰਿਆ ਖੰਭੇ ਵਾਲਾ ਤੇ ਉਹਦੇ ਵਿੱਚ ਨਾਗ ਜਿਹੜਾ ਕਾਲਾ ਨਾਗ ਸੱਪ, ਉਹਨਾਂ ਨੇ ਸੱਪ ਕਿਹਾ ਵੀ ਸੱਪ ਡਿੱਗਿਆ। ਫਿਰ ਅਸੀਂ ਆ ਕੇ ਦੁਬਾਰਾ ਚੈੱਕ ਕੀਤਾ, ਵੇਖਿਆ, ਤਾਂ ਜਦੋਂ ਅਸੀਂ ਇਹਨੂੰ ਦੇਖਿਆ ਤਾਂ ਇਹ ਮਤਲਬ ਕਿ ਕਾਲਾ ਨਾਗ ਆਪਾਂ ਕਹਿ ਸਕਦੇ ਹਾਂ ਸੱਪਣੀ ਹੈ। ਮਤਲਬ ਕਿ ਜਿਵੇਂ ਨਿਸ਼ਾਨੀਆਂ ਹੁੰਦੀਆਂ ਵੀ ਸੱਪ ਦੀ ਨਿਸ਼ਾਨੀ ਤੇ ਸੱਪਣੀ ਦੇ ਸਰੀਰ ਦੀ ਬਣਤਰ ਦੇ ਵਿੱਚ ਥੋੜਾ ਬਹੁਤਾ 19-21 ਫਰਕ ਹੋ ਸਕਦਾ। ਜਦੋਂ ਦੱਸਿਆ ਤਾਂ ਮੈਂ ਸਾਡੇ ਨਾਲ ਸਾਡੇ ਪਿੰਡ ਦੇ ਬਾਈ ਜੀ ਨੇ ਗੁਰਦੀਪ ਸਿੰਘ ਜੀ, ਇਹ ਜਿਹੜੇ ਕਿ ਪਹਿਲਾਂ ਵੀ ਇਹਨਾਂ ਲਗਭਗ 3 ਤੋਂ 4 ਜਿਹੜੇ ਇਸ ਤਰ੍ਹਾਂ ਦੇ ਸੱਪਾਂ ਦਾ ਰੈਸਕਿਊ ਕੀਤਾ ਸੀਗਾ। ਤਾਂ ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਕਿਵੇਂ ਕਰੀਏ ਹੁਣ? ਕਹਿੰਦੇ ਵੀ ਮੈਂ ਅੱਗੇ ਸੱਪ ਫੜ ਕੇ ਆਪਾਂ ਬੋਤਲ 'ਚ ਪਾ ਕੇ ਨਾ ਤੈਨੂੰ ਬਾਹਰ ਕਿਤੇ ਛੱਡ ਦਿੰਦੇ ਆ। ਤੇ ਫਿਰ ਅਸੀਂ ਜਦੋਂ ਉਧਰੋਂ ਆਪਣਾ ਕੰਮ ਨਿਬੇੜਿਆ ਤੇ ਆ ਕੇ ਤੁਹਾਨੂੰ ਵੀਡੀਓ ਤੁਸੀਂ ਵਿੱਚ ਵੀ ਵੇਖ ਲੈਣੀਆਂ ਨੇ। ਇਹਨੂੰ ਜਦੋਂ ਅਸੀਂ ਆ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਪਹਿਲਾਂ ਬਹੁਤ ਜ਼ਿਆਦਾ ਖਿੰਝਿਆ, ਤਾਂ ਨਾ ਤਾਂ ਬੋਤਲ 'ਚ ਪੈਣ ਦੀ ਇਹਨੇ ਮਤਲਬ ਕਿ ਪਿਆ ਤੇ ਨਾ ਹੀ ਇਹ ਸਾਡੀ ਡਾਂਗ ਤੇ ਅਸੀਂ ਕੁੰਡੀ ਬਣਾਈ ਸੀ ਉਹਦੇ ਨਾਲ ਬਾਹਰ ਆਉਂਦਾ ਸੀ, ਤੇ ਖਿੰਝਿਆ ਬਹੁਤ ਜਾਂਦਾ ਤੇ ਸਾਨੂੰ ਵੀ ਡਰ ਸੀਗਾ ਕਿ ਕਿਤੇ ਖਿੰਝਿਆ ਆਇਆ, ਛੋਟੇ ਛੋਟੇ ਬੱਚੇ ਆ ਤੇ ਰਸਤਾ ਜਿਹੜਾ ਦਿਨ ਰਾਤ ਚੱਲਦਾ ਤਾਂ ਕਿਸੇ ਨੂੰ ਖਰਾਬ ਨਾ ਕਰੇ। ਅਖੀਰੀ 10-15 ਮਿੰਟ ਜਦੋਂ ਹੌਲੀ ਹੌਲੀ ਸ਼ਾਂਤ ਹੋ ਗਿਆ, ਉਹਨੂੰ ਪਤਾ ਲੱਗ ਗਿਆ ਵੀ ਮੈਨੂੰ ਮਾਰਨ ਨਹੀਂ ਆਏ, ਇਹ ਬਚਾਉਣ ਵਾਲੇ ਨੇ, ਕਿਉਂਕਿ ਜਿਹੜੇ ਬੰਦੇ ਨੇ ਮਾਰਨਾ ਹੁੰਦਾ ਤੇ ਬਚਾਉਣ ਵਾਲੇ ਬੰਦੇ 'ਚ ਫਰਕ ਹੁੰਦਾ। ਬਚਾਉਣ ਵਾਲਾ ਬੰਦਾ ਕਦੇ ਵੀ ਸਮਾਂ ਉੱਥੇ ਬਰਬਾਦ ਨਹੀਂ ਕਰਦਾ ਹੈਗਾ, ਤੇ ਜਿਹਨੇ ਕਿਸੇ ਵੀ ਜਾਨਵਰ ਜਾਂ ਪਸ਼ੂ ਪੰਛੀ ਨੂੰ ਮਾਰਨਾ ਹੁੰਦਾ ਉਹ ਆਪਣਾ ਮਿੰਟ ਲਾਉਂਦਾ। ਸੋ ਅਸੀਂ ਇਹਦੇ ਤੇ ਕਾਫੀ ਮੁਸ਼ੱਕਤ ਤੋਂ ਬਾਅਦ ਇਹਨੂੰ ਅਸੀਂ ਬੋਤਲ ਦੇ ਵਿੱਚ ਬੰਦ ਕਰਤਾ। ਫਿਰ ਸਲਾਹ ਕੀਤੀ ਵੀ ਆਪਾਂ ਇਹਨੂੰ ਕਿੱਥੇ ਛੱਡੀਏ, ਤੇ ਸਾਨੂੰ ਸ਼ੱਕ ਇਹ ਪਿਆ ਇਹਦੇ ਤੇ ਕਿ ਹੋ ਸਕਦਾ ਇੱਥੇ ਜੋੜਾ ਨਾ ਹੋਵੇ ਤੇ ਆਪਾਂ ਜੋੜੇ ਨੂੰ ਕਿਉਂ ਨਿਖੇੜਨਾ ਆ। ਤਾਂ ਫਿਰ ਲਗਭਗ ਇੱਥੋਂ 1 ਕਿੱਲਾ ਦੂਰ ਹੀ ਸਾਡੇ ਪਿੰਡ ਦੇ ਜਿਹੜੇ ਸ਼ਮਸ਼ਾਨ ਘਾਟ ਹੈ, ਤਾਂ ਅਸੀਂ ਸੋਚਿਆ ਵੀ ਇਹਨੂੰ ਸ਼ਮਸ਼ਾਨ ਘਾਟ ਦੇ ਵਿੱਚ ਛੱਡ ਦਿੰਦੇ ਹਾਂ। ਜੇ ਜੋੜਾ ਹੋਇਆ ਤਾਂ ਇੱਥੇ ਆਪਸੀ ਆਪੇ ਮੇਲ ਮਿਲਾਪ ਕਰ ਲੈਣਗੇ, ਜੇ ਨਾ ਵੀ ਹੋਇਆ ਤਾਂ ਚੱਲ ਸ਼ਮਸ਼ਾਨ ਘਾਟ ਦੇ ਵਿੱਚ ਕਿਸੇ ਸਾਈਡ ਤੇ ਤਾਂ ਰਹਿ ਜਾਊਗਾ। ਸੋ ਹੁਣ ਅਸੀਂ ਬਿਲਕੁਲ ਇਸ ਟਾਈਮ ਮੈਂ ਸ਼ਾਂਤ ਹੋ ਚੁੱਕਿਆ ਆ, ਠੀਕ ਹੈ, ਅਸੀਂ ਹੁਣ ਇਹਨੂੰ ਛੱਡਣ ਆਏ ਆ। ਤੇ ਇਸ ਤਰ੍ਹਾਂ ਹੀ ਕਿਤੇ ਵੀ ਸੀਜ਼ਨ ਦਾ ਟਾਈਮ ਆ, ਕਿਉਂਕਿ ਹੁਣ ਇਸ ਟਾਈਮ ਆਪਣੇ ਜਿਹੜੇ ਵਾਹਣ ਆ ਉਹ ਸਾਰੇ ਭਰ ਚੁੱਕੇ ਆ ਪਾਣੀ ਦੇ ਨਾਲ, ਵੱਟਾਂ ਵੀ ਗਿੱਲੀਆਂ ਹੋ ਚੁੱਕੀਆਂ ਨੇ, ਤੇ ਇਹਨਾਂ ਵਿਚਾਰਿਆਂ ਨੂੰ ਵਾਸਤੇ ਕੋਈ ਵੀ ਜਗ੍ਹਾ ਨਹੀਂ ਹੈ। ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕੋਈ ਖਾਸ ਕਰਕੇ ਜੇ ਕਾਲਾ ਨਾਗ ਮਿਲਦਾ ਆ ਤਾਂ ਕੋਸ਼ਿਸ਼ ਕਰੋ ਉਹਨੂੰ ਕਿਸੇ ਤਰੀਕੇ ਜਾਣ ਦਿਓ। ਜੇ ਕਿਤੇ ਵਿਚਾਰਾ ਕੋਈ ਪਾਣੀ ਦੇ ਵਿੱਚ ਜਾਂ ਖੂਹੀ ਦੇ ਵਿੱਚ ਜਾਂ ਕਿਤੇ ਵੀ ਕੋਈ ਇੱਦਾਂ ਫਸ ਚੁੱਕਿਆ ਤਾਂ ਉਹਦੀ ਜਾਨ ਬਚਾ ਕੇ, ਇਹ ਜੇ ਆਪਾਂ ਇਹਨੂੰ ਖਿੰਝਾਂਗੇ ਆਵਾਂਗੇ, ਜੇ ਛੇੜਾਂਗੇ ਤੇ ਫਿਰ ਹੀ ਆਪਣਾ ਨੁਕਸਾਨ ਕਰੂਗਾ। ਜੇਕਰ ਆਪਾਂ ਇਹਨੂੰ ਵੀ ਸਮਝਿਆ, ਜਾਨਵਰ ਨੂੰ ਵੀ, ਕਿ ਇਹ ਮੇਰਾ ਨੁਕਸਾਨ ਕਰਨ ਵਾਲੇ ਆ ਕਿ ਮੈਨੂੰ ਬਚਾਉਣ ਵਾਲੇ ਆ, ਤਾਂ ਅਸੀਂ ਜਦੋਂ ਇਹਨੂੰ ਬਚਾਇਆ ਤਾਂ ਸ਼ਾਂਤ ਦੇ ਨਾਲ, ਪਹਿਲਾਂ ਤਾਂ ਇਹਨੇ ਬਹੁਤ ਫੁਕਾਰੇ ਮਾਰੇ, ਹੁਣ ਵੇਖ ਲਓ ਤੁਸੀਂ ਬਿਲਕੁਲ ਐ ਸ਼ਾਂਤੀ ਦੇ ਨਾਲ ਬੈਠ ਗਿਆ। ਲਓ ਜੀ, ਅਸੀਂ ਹੁਣ ਇਹਨੂੰ ਛੱਡਣ ਲੱਗੇ ਹਾਂ, ਬਿਲਕੁਲ ਇਸ ਟਾਈਮ ਇਹ ਸ਼ਾਂਤ ਹੈ। ਤਾਂ ਬੱਚਿਆਂ ਨੂੰ ਥੋੜੇ ਬੱਚੇ ਤੁਸੀਂ ਪਿੱਛੇ ਹੋ ਜਾਓ, ਠੀਕ ਹੈ। ਇਹਨੂੰ ਹੁਣ ਆਪਾਂ ਇੱਦਾਂ ਕਰੀਏ ਵੀ ਇਹਦਾ ਇੱਧਰ ਨੂੰ ਮੂੰਹ ਕਰ ਆਪਣਾ, ਹੈਂ।
ਢੱਕਣ ਬਾਅਦ ਚ ਖੋਲੀ। ਨਾ ਨਾ, ਉਹ ਨਹੀਂ ਨਹੀਂ, ਲੰਮਾ ਪਾ ਦੇ, ਲੰਮਾ ਪਾ ਪਹਿਲਾਂ।
ਇਨਕੀਤ ਆ ਗਈ।
ਚਲੋ ਜੀ।
ਤੇ ਚਲਾ ਜਾਵੇਗਾ, ਟੈਨਸ਼ਨ ਨਹੀਂ ਕੋਈ, ਕੁਛ ਕਹਿੰਦਾ ਨਹੀਂ ਤੁਹਾਨੂੰ।
ਹੁਣ ਨਹੀਂ ਕੁਛ ਕਹਿੰਦਾ।
ਬਸ।
ਤਗੜਾ ਹੈ ਸੱਪ।
ਪੂਰਾ ਤਗੜਾ।
ਸੱਪਣੀ ਹੈ।
ਸੱਪਣੀ, ਸੱਪਣੀ ਆ।
ਜਾਂਦੇ ਨੇ ਪਿਆਰ ਨਾਲ।
ਵੇਖੋ।
ਉਹਦੀ ਜਾਨ ਬਚੀ ਹੈ ਤੇ।
ਹਾਂ।
ਠੰਡੀ ਜੀ ਵਿਚਾਰੀ।
ਕੀ?
ਨਹੀਂ ਨਹੀਂ,
ਠੰਡੀ
ਕੋਈ ਨਹੀਂ, ਪਹਿਲਾਂ ਖਜਾਈਏ, ਕਰੀਏ ਗਰਮ।
ਮਸੇ ਕੀਤੀ ਠੰਡੀ।
ਵੇਖ ਲਾ।
ਤੇ ਵਿੱਚ ਮਸਾ ਸੂਸ।